ਹਾਂਜੀ ਦੋਸਤੋ, ਗੁੱਡ ਮਾਰਨਿੰਗ ਐਵਰੀਬਾਡੀ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼। ਅੱਜ ਆਪਾਂ ਗੱਲਬਾਤ ਦਾ ਵਿਸ਼ਾ ਆਪਣੀ ਦਾ ਮਲੱਠੀ, ਮਲੱਠੀ ਬਾਰੇ ਗੱਲਬਾਤ ਕਰਦੇ ਹਾਂ। ਇਹ ਹੈ ਜੀ ਮਲੱਠੀ। ਮਲੱਠੀ ਨੂੰ ਅੰਗਰੇਜ਼ੀ ਦੇ ਵਿੱਚ ਲਿਕੋਰਿਸ ਕਹਿੰਦੇ ਆ। ਇਹ ਗੰਨੇ ਤੋਂ ਚਾਲੀ ਗੁਣਾ ਵੱਧ ਮਿੱਠੀ ਹੁੰਦੀ ਹੈ। ਬਾਹਰਲੇ ਦੇਸ਼ਾਂ ਵਿੱਚ ਮਲੱਠੀ ਦੇ ਕੈਪਸੂਲ, ਕੈਂਡੀ, ਜੈਲ, ਟੌਫੀਆਂ ਆਮ ਮਿਲਦੀਆਂ। ਮਲੱਠੀ ਇੱਕ ਪੁਰਾਣੀ ਆਯੁਰਵੈਦਿਕ ਜੜੀ ਬੂਟੀ ਹੈ। ਮਲੱਠੀ ਨਾ ਵੇਲ ਦੀ ਤਰ੍ਹਾਂ ਹੁੰਦੀ ਹੈ ਇਹ। ਇਹਦੇ ਦਸ ਬਾਰਾਂ ਬੂਟੇ ਇੱਕ ਕਿੱਲੇ ਦੇ ਵਿੱਚ ਰੇਤਲੇ ਟਿੱਬੇ ਤੇ ਲਾ ਦਿੱਤੇ ਜਾਣ, ਤਿੰਨ ਸਾਲਾਂ 'ਚ ਸਾਰੇ ਕਿੱਲੇ 'ਚ ਫੈਲ ਜਾਂਦੀ ਹੈ ਤੇ ਘੱਟੋ ਘੱਟ ਤਿੰਨ ਸਾਲਾਂ ਬਾਅਦ ਤਿੰਨ ਲੱਖ ਦੀ ਨਿਕਲਦੀ ਹੈ। ਇਹਦੀਆਂ ਜੜ੍ਹਾਂ ਇੰਨੀਆਂ ਮਹਿੰਗੀਆਂ ਹੁੰਦੀਆਂ। ਨੀਦਰਲੈਂਡ ਦੇਸ਼ 'ਚ ਇਹਦੀ ਖੇਤੀ ਆਮ ਹੁੰਦੀ ਹੈ। ਇਹ ਨਾ ਅਸੀਂ ਆਮ ਸੁਣਦੇ ਹਾਂ ਵੀ ਗਲਾ ਸਾਫ਼ ਕਰਨ ਵਾਸਤੇ ਕਲਾਕਾਰ ਲੋਕ ਇਹਨੂੰ ਵਰਤਦੇ ਆ, ਪਰ ਨਹੀਂ, ਮਲੱਠੀ ਹੈ ਜਿਹੜੀ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਦਾ ਇਲਾਜ ਕਰਦੀ ਹੈ। ਪੇਟ ਦੀ ਅਲਸਰ ਹੋਵੇ, ਪੇਟ ਦਾ ਕੋਈ ਰੋਗ ਹੋਵੇ, ਇਹ ਖੂਨ ਦੇ ਮਾਤਰਾ ਨੂੰ ਵਧਾ ਦਿੰਦੀ ਹੈ, ਤੇਜ਼ਾਬ ਦੀ ਮਾਤਰਾ ਨੂੰ ਘਟਾ ਦਿੰਦੀ ਹੈ, ਕਿਉਂਕਿ ਇਹ ਐਂਟੀਬਾਇਓਟਿਕ ਹੁੰਦੀ ਹੈ। ਇਹ ਐਂਟੀ ਐਲੀਮੈਂਟਰੀ ਹੁੰਦੀ ਹੈ। ਜੇਕਰ ਗਲਾ ਬੈਠ ਗਿਆ ਹੋਵੇ, ਖਾਂਸੀ ਹੋਵੇ, ਉਹ ਵੀ ਠੀਕ ਕਰ ਦਿੰਦੀ ਹੈ। ਸਾਡਾ ਇਹ weight ਵੀ ਘੱਟ ਕਰਦੀ ਹੈ। ਚਿਹਰੇ ਤੇ ਦਾਗ ਹੋਣ, ਵਾਲ ਝੜਦੇ ਹੋਣ, ਸਿੱਕਰੀ ਹੋਵੇ, ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਗਏ ਹੋਣ, ਤਾਂ ਇਹਦਾ ਪਾਊਡਰ ਖਾਣ ਨਾਲ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਇਹ ਘਿਓ ਦੇ ਵਿੱਚ ਜੇ ਇਹਦਾ ਪਾਊਡਰ ਪਾ ਕੇ ਮਲੱਠੀ ਦਾ ਲਿਆ ਜਾਵੇ ਤੇ ਮਿਰਗੀ ਦੇ ਦੌਰੇ ਵੀ ਠੀਕ ਕਰ ਦਿੰਦੀ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।
ਹਾਂਜੀ, ਜਿਹੜੇ ਦਿਲ ਦੇ ਮਰੀਜ਼ ਆ ਨਾ, ਹਾਰਟ ਦੇ ਮਰੀਜ਼, ਉਹ ਇਹਦੀ ਮਾਤਰਾ ਘੱਟ ਲੈਣ।